ਲਓ ਵੀ ਸੱਜਣੋ, ਝੂਲਦੇ ਨਿਸ਼ਾਨ ਸਦਾ ਪੰਥ ਮਹਾਰਾਜ ਕੇ। ਇਹ ਮਗਰਲੇ ਪਾਸੇ ਗੱਡੀਆਂ ਦੇ ਝੂਲਦੇ ਨਿਸ਼ਾਨ ਇਸ ਗੱਲ ਦੀ ਗਵਾਹੀ ਭਰਦੇ ਆ ਕਿ ਸੰਗਤਾਂ ਚੱਲੀਆਂ ਅਨੰਦਪੁਰ ਸਾਹਿਬ ਦੀ ਧਰਤੀ ਤੇ। ਇੱਕ ਗੱਡੀ ਦਾ ਪ੍ਰਬੰਧ ਕੀਤਾ ਸੀ ਤੇ ਮੌਕੇ ਤੇ ਦੋ ਦਾ ਪ੍ਰਬੰਧ ਕਰਨਾ ਪੈ ਗਿਆ ਸੱਜਣੋ। ਕਾਰਨ ਕੀ ਬਣ ਗਿਆ ਕਿ ਬੰਦੇ ਵੱਧ ਗਏ ਹੌਲੀ।
ਹਰਪਾਲ ਚੀਮਾ ਵੀ ਪਹੁੰਚ ਰਹੇ ਨੇ ਤੇ ਪੁਲਿਸ ਦੇ ਵੱਡੇ ਅਧਿਕਾਰੀ।
ਉਹ ਭਾਈ ਇੱਕ ਤਾਂ ਬਹੁਤ ਧੰਨਵਾਦ ਕਰਦੇ ਪੰਜਾਬ ਪੁਲਿਸ ਦਾ, ਭਾਈ ਮੇਲੇ ਤੇ ਚੱਲੇ ਸੀ ਤੇ ਬੱਚਾ ਮਿਲ ਗਿਆ ਤੇ ਇੱਥੇ ਲੰਗਰ ਤੇ ਰੁਕੇ ਆ।
ਹੁਣ ਛਕੋ ਯਾਰ ਰੱਜ ਕੇ।
ਹੁਣ ਛਕਦੇ ਆ ਰੱਜ ਕੇ ਪ੍ਰਸ਼ਾਦਾ, ਫਿਰ ਉਦੋਂ ਗਾਂਹ ਜਾਂ ਚੱਲਦੇ ਆ। ਤੇ ਕਿੱਥੇ ਪੈਣਾ ਹਜੇ ਸਾਨੂੰ ਪਤਾ ਕੋਈ ਨਹੀਂ, ਪਰ ਕੋਈ ਗੱਲ ਨਹੀਂ, ਗਾਂਹ ਬੰਦਿਆਂ ਨੇ ਸੱਜਣਾ ਨੇ ਮਿਲ ਹੀ ਜਾਣਾ। ਸੱਜਣੋ ਆਪਾਂ ਪਹੁੰਚ ਗਏ, ਲਾਈਟਾਂ ਜਗਾਈ ਪੁੱਤ ਗੱਡੀ ਦੀਆਂ,
ਲੱਗੀਆਂ ਤੇ
ਲਾਈਟਾਂ ਜਗਾਈ, ਪਹੁੰਚ ਗਏ ਪਹੁੰਚ ਗਏ ਪਹੁੰਚ ਗਏ। ਲੈ ਆਹ ਬਣ ਗਈ ਗੱਲ, ਆਪਾਂ ਬੰਦਾ ਮਿਲਾ ਦਈਏ ਨਾ, ਆਪਾਂ ਕਿਹਦੇ ਕੋਲੇ ਆਏ ਆ।
ਸਤਿ ਸ੍ਰੀ ਅਕਾਲ, ਕਿੱਦਾਂ ਹਾਲ ਚਾਲ?
ਉਹ ਫਿਰਦਾ ਆਹ ਬੰਦਾ ਮਿਲੋ, ਆਹ ਬੰਦੇ ਨੂੰ ਮਿਲੋ।
ਓਏ ਹੋਏ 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 ਵੀਰੇ, ਸਵਾਗਤ ਜੀ ਤੁਹਾਡਾ, ਜੀ ਆਇਆਂ ਨੂੰ।
ਓਏ ਹੋਏ ਹੋਏ, ਬਲਜਿੰਦਰ ਸਿੰਘ ਬੇਲਾ ਸਾਹਿਬ।
ਸਤਿ ਸ੍ਰੀ ਅਕਾਲ ਵੀਰਾ ਜੀ, ਕਿੱਦਾਂ ਹਾਲ ਹੈ ਮੇਰੇ ਵੀਰ ਦੇ?
ਹਾਂ
ਠੀਕ ਹੈ, ਚੜ੍ਹਦੇ
ਆਹ ਤਾਂ ਯਾਰ ਆਨੰਦ ਮੰਗਲ ਹੀ ਵੱਜ ਗਿਆ ਤਾਂ ਜਿੱਥੇ ਸਾਨੂੰ ਰੋਕ ਲਿਆ ਤੂੰ।
ਬਾਈ। ਸਤਿ ਸ੍ਰੀ ਅਕਾਲ, ਕਿੱਦਾਂ ਹਾਲ ਚਾਲ ਹੈ?
ਇਹ ਕੀ
ਹੱਸ ਗਿਆ ਵੀਰੇ,
ਉਹ ਬੱਲੇ
ਜਗ੍ਹਾ, ਇਹ
ਹੋਰ ਵੀਰੇ
ਹਰਬੇਸ਼ ਬਾਈ, ਸਤਿ ਸ੍ਰੀ
ਕੀ ਜਗ੍ਹਾ?
ਕੀ ਹਾਲ ਹੈ?
ਅਕਾਲ।
ਚੜ੍ਹਦੀ ਕਲਾ ਜੀ।
ਇਹ ਬਾਈ ਦਰਿਆ ਦਾ ਕੰਢਾ, ਬਸ ਤੁਹਾਨੂੰ ਸਤਲੁਜ ਮੁੜ ਕੇ ਫੇਰ ਦਿਖਾ ਦੇਣਾ।
ਫਿਰ ਤਾਂ ਸੁਬਾਹ ਹੀ ਦੇਖਾਂਗੇ ਫਿਰ। ਨਹੀਂ ਆਹ ਜਗ੍ਹਾ ਕੀ ਆ?
ਹਾਂ, ਇਹ ਬਾਈ ਇਹ ਇੱਕ ਡੇਰਾ ਹੈ, ਇਹ ਰਤਵਾੜਾ ਸਾਹਿਬ ਵਾਲਿਆਂ ਦੀ ਬ੍ਰਾਂਚ ਆ।
ਅੱਛਾ ਜੀ,
ਆਹ ਹਸਪੀਟਲ ਆ ਸਾਡੇ ਪਿੰਡ, ਹਸਪੀਟਲ ਨਹੀਂ ਦਾ ਫ੍ਰੀ ਹਸਪੀਟਲ ਚੱਲਦਾ ਹੈ, ਫਿਜ਼ੀਓਥੈਰੇਪੀ ਤੋਂ ਲੈ ਕੇ ਹਰ ਤਰ੍ਹਾਂ ਦੀ ਦਵਾਈ।
ਠੀਕ।
ਰਤਵਾੜਾ ਸਾਹਿਬ ਜਿਹੜੇ ਚੰਡੀਗੜ੍ਹ ਬ੍ਰਾਂਚ ਆ ਉਹਨਾਂ ਦਾ ਅੱਗੇ ਉਹ ਹੈ। ਤੇ ਇੱਥੇ ਲੰਗਰ ਚੱਲਦਾ ਚੌਵੀ ਘੰਟੇ ਆ। ਇੱਥੇ ਦੀਵਾਨ ਹਾਲ ਹੈ, ਆ ਵੀ ਇੱਕ ਉਹ ਉਹ ਜਗ੍ਹਾ ਰਹਿਣ ਲਈ, ਰਿਹਾਇਸ਼ਾਂ ਹੈ, ਕਿਸੇ ਨੇ ਆਉਣਾ ਹੋਵੇ ਤਾਂ ਰਹਿਣ ਲਈ।
ਬਾ ਫਿਰ ਸਵੇਰੇ ਦੇਖਦੇ ਹਾਂ ਹਨਾ ਪ੍ਰੀਤ, ਸਵੇਰੇ ਦੇਨੇ ਆ ਫਿਰ,
ਹਾਂ ਹਾਂ, ਥੋੜਾ ਥੋੜਾ ਤੁਹਾਨੂੰ ਹੁਣ ਘੁਮਾ ਦੇਣਾ ਮੈਂ ਮਾੜਾ ਜਿਹਾ ਇੱਕ ਝਾਕਾ ਜਿਹਾ ਰਾਤ ਨੂੰ।
ਸਵੇਰੇ ਸਵੇਰੇ ਦੇਨੇ ਆ।
ਆਪਾਂ ਦੇਣੇ
ਇਹ ਕਿਆ ਬਲੌਗ ਚੱਲੀ ਜਾਂਦਾ ਹੈ?
ਹਾਂ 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 ਚੱਲੀ ਜਾਂਦਾ।
ਇਹ ਇਹ ਕੀ ਚੀਜ਼ ਹੈ? ਗੋਪਰੋ?
ਇਹ ਗੋਪਰੋ ਆ, ਇਹ ਵੀ ਤੇ
ਵਾਹ,
ਨਹੀਂ GoPro ਨਹੀਂਗਾ,
ਇਹਦੇ ਬਾਰੇ ਵੀ ਤੈਨੂੰ ਜਾ।
ਹਾਂ,
ਇਹ D J I Action Pro ਆ, GoPro ਤੋਂ ਥੱਲੇ ਲੈਵਲ ਦੀ ਆ।
ਐਕਸ਼ਨ ਪ੍ਰੋ ਆ। ਹੂੰ,
ਅੱਛਾ ਮਤਲਬ ਥੋੜਾ ਜਿਹਾ ਲੈਵਲ ਸਾਡਾ ਉੱਪਰ।
ਅੱਛਾ, ਕੀ ਬਾਤ ਹੈ, ਤਰੱਕੀ ਹੋ ਗਈ।
ਹਾਂ,
ਸਹੀ ਗੱਲ ਆ।
ਤੇ ਬਈ ਤੇ ਬਈ ਸਵਾਗਤ ਹੈ ਬਾਈ ਉਹਨਾਂ ਦਾ ਸਾਡੇ ਪਿੰਡ, ਤੇ ਦੂਜੀ ਵਾਰ ਆ ਗਿਆ ਬਾਈ, ਹਨਾ?
ਹੁਣ ਮਿਲਦੇ ਆ ਸਵੇਰੇ, ਦਿਖਾਉ ਮੈਂ। ਹਾਂ ਦੂਜੀ ਵਾਰ
ਤੇ ਦੂਜੀ ਵਾਰ, ਪਹਿਲੀ ਵਾਰ ਆਇਆ ਸੀ ਤੇ ਬਾਈ ਸਾਡੇ ਪਿੰਡ ਵਾਲਿਆਂ ਦਾ ਲਾਂਭਾ ਸੀ, ਮਿਲ ਕੇ ਨਹੀਂ ਗਿਆ। ਕੱਲ੍ਹ ਪਿੰਡ ਵਾਲਿਆਂ ਨੂੰ ਮਿਲ ਕੇ ਜਾਣਾ ਆਪਾਂ।
ਪੱਕਾ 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 ਪੱਕਾ, ਪਰ ਮੈਂ ਦੂਜੀ ਵਾਰ ਨਹੀਂ ਆਇਆ, ਮੈਂ ਸੁਪਨੇ 'ਚ ਇਸ ਪਿੰਡ ਕਈ ਵਾਰ ਆਇਆ।
ਆਏ ਹਾਏ ਹਾਏ, ਕੀ ਬਾਤ ਹੈ।
ਹੂੰ
ਤੇ ਬਾਈ ਉਹ ਪਿਛਲੀ ਵਾਰ ਬਾਈ ਪਿੰਡ ਆਇਆ ਸੀ, ਬਾਈ ਨੇ ਵੀਡੀਓ ਬਣਾ ਕੇ ਪਾਈ, ਮੈਂ ਤੁਹਾਨੂੰ ਗੱਲ ਦੱਸਦਾ, ਤੇ ਉਹ ਵੀਡੀਓ ਨੇ ਨਾ ਮੈਂ ਕਹਿੰਦਾ ਵੀ ਐਡੀ ਧੱਕ ਪਾਈ ਕਿ ਸਾਰੇ ਇਲਾਕੇ 'ਚ ਪਤਾ ਲੱਗ ਗਿਆ ਇੱਕ ਵਾਰ ਵੀ, ਜਿਹੜਾ ਵੀ ਨਹੀਂ ਵੀ ਮਤਲਬ ਕਿ ਬੇਲੇ ਬੂਲਿਆਂ ਨੂੰ ਸਮਝਦੇ ਸੀ ਕੁਛ, ਕੱਲਾ ਕੱਲਾ ਬੰਦਾ ਜਾਣਨ ਲੱਗ ਪਿਆ। ਮੈਨੂੰ ਜਿਹੜੇ ਬੰਦੇ ਨੇ ਮਿਲਣਾ, ਯਾਰ ਤੂੰ ਉਹੀ ਆ ਜਿਹੜਾ ਸੁਖਜਿੰਦਰ ਨੇ ਵੀਡੀਓ ਪਾਈ ਦੀ।
ਹਾਂ
ਮੈਨੂੰ ਬੜਾ ਹੋਣਾ, ਮੈਂ ਕਿਹਾ ਯਾਰ ਵੀ ਸਾਨੂੰ ਇੰਨਾ ਚਿਰ ਹੋ ਗਿਆ ਰੌਲਾ ਪਾਉਂਦੇ ਨੂੰ, ਸਾਡੀ ਕੋਈ ਸੁਣਦਾ ਨਹੀਂ ਹੈ। ਤਾਂ ਵੱਡੀ ਗੱਲ ਹੋਈ ਬਾਈ, ਦੁਬਾਰਾ ਕੱਲ੍ਹ ਨੂੰ ਪਿੰਡ ਫੇਰ ਘੁਮਾਵਾਂਗੇ ਬਾਈ ਨੂੰ। ਤੇ ਬਾਕੀ ਅਨੰਦਪੁਰ ਸਾਹਿਬ ਹੋਲਾ ਮਹੱਲਾ ਚੜ੍ਹਦੀ ਕਲਾ
ਹਾਂ ਸਾਰਾ ਦਿਖਾਵਾਂਗੇ ਤੁਹਾਨੂੰ
ਹੈ ਨੀ ਗਾ।
ਸਾਰਾ ਤੁਹਾਨੂੰ ਵੀ ਦਿਖਾਵਾਂਗੇ, ਤੇ ਬਾਈ ਉਹਨਾਂ ਨੂੰ ਵੀ ਆਪਾਂ ਜਿਹੜੀਆਂ ਜਗ੍ਹਾਵਾਂ ਨਹੀਂ ਵੀ ਪਤਾ ਉਹ ਵੀ ਦਿਖਾਵਾਂਗੇ ਸਾਰੀਆਂ।
ਪੱਕਾ ਪੱਕਾ।
ਚੜ੍ਹਦੀ ਕਲਾ।
ਇਸ ਜਗ੍ਹਾ ਤੇ ਸੱਜਣ ਨੂੰ ਰਾਤ ਰੁਕੇ ਸੀ, ਅਨੰਦਪੁਰ ਸਾਹਿਬ ਦੇ ਬਿਲਕੁਲ ਬੁੱਕਲ ਦੇ ਵਿੱਚ ਕੋਲੇ ਹੀ ਆ, ਰਾਮਗੜ੍ਹ ਵੇਲਾ ਪਿੰਡ ਹੈ। ਇੱਥੇ ਰਾਤ ਨੂੰ ਰੁਕੇ, ਸਾਰੀ ਟੀਮ ਇਸ ਜਗ੍ਹਾ ਤੇ ਪਏ ਸੀ ਰਾਤ। ਬਿਲਕੁਲ ਇਕਾਂਤ ਦੇ ਵਿੱਚ ਇੱਕ ਹਸਪੀਟਲ ਆ ਜਿੱਥੇ ਲੋਕਾਂ ਦਾ ਫ੍ਰੀ ਇਲਾਜ ਕੀਤਾ ਜਾਂਦਾ। ਇੱਕ ਡੇਰਾ ਬਾਬੇ ਦਾ, ਇੱਕ ਆਸ਼ਰਮ ਆ, ਇਹਦੇ ਵਿੱਚ ਪਏ ਬਹੁਤ ਆਨੰਦ ਨਾਲ, ਵਧੀਆ ਬਿਸਤਰਾ ਮਿਲਿਆ, ਬਹੁਤ ਵਧੀਆ ਖਾਣਾ ਮਿਲਿਆ। ਅੱਜ ਚੱਲਾਂਗੇ ਹੋਲੇ ਮਹੱਲੇ ਤੇ ਸੱਜਣੋ, ਆਨੰਦ ਲੈ ਰਹੇ ਹਾਂ ਕੁਦਰਤ ਦਾ। ਵਾਕਿਆ ਹੀ ਅਨੰਦਪੁਰ ਸਾਹਿਬ ਦੀ ਧਰਤੀ ਆਨੰਦ ਦੀ ਪੁਰੀ ਆ ਵਾਕਿਆ ਹੀ।
ਅਸੀਂ ਵਾਪਸ ਚੱਲੇ ਹਾਂ ਗੱਡੀਆਂ 'ਚ ਬੈਠ ਕੇ, ਹੋਲਾ ਮਹੱਲਾ ਦੇਖਾਂਗੇ, ਅਨੰਦਪੁਰ ਸਾਹਿਬ ਮੱਥਾ ਟੇਕਾਂਗੇ। ਚੱਲਦੇ ਹਾਂ। ਸਾਹਮਣੇ ਟੋਲੀ ਆਉਂਦੀ ਪਈ ਆ, ਪਿੱਛੇ ਵੀ ਆਉਂਦੀ ਪਈ ਆ। ਇੱਕ ਮੈਂ ਇਕੱਲਾ ਜਾ ਰਿਹਾ, ਬਾਕੀ ਸਾਰੇ ਇਕੱਠੇ ਆ, ਮੈਂ ਹੀ ਇਕੱਲਾ। ਚੱਲੀ ਜਾਂਦੇ ਹਾਂ, ਚੱਲੀ ਜਾਂਦੇ ਹਾਂ। ਹੋ ਰਹੀਆਂ ਸਾਡੀਆਂ ਗੱਡੀਆਂ ਉੱਥੇ। ਅਸੀਂ ਪਹੁੰਚ ਗਏ ਲਗਭਗ। ਇੱਥੇ ਮੋਰ ਬਹੁਤ ਆ, ਵਾਧੂ ਜਾਨਵਰ ਰਹਿੰਦੇ ਆ। ਬੈਗ ਪਿਆ।
ਇਸ ਦਰਿਆ ਦੇ ਕੰਢੇ ਰਾਤ ਨੂੰ ਸੁੱਤੇ ਸੀ ਸੱਜਣੋ ਤੇ ਸੁਬਾਹ ਉੱਠੇ ਤਾਂ ਇਸ ਦਰਿਆ ਦੀ ਫਿਰ ਸੈਰ ਕਰਨ ਨਿਕਲੇ, ਕੁਦਰਤ ਦੇ ਨਜ਼ਾਰਿਆਂ ਦਾ ਆਨੰਦ ਲੈਣ ਨਿਕਲੇ।
ਪਾਣੀ ਕਚਰਾ ਵੜ ਜਿਓ।
ਦੇਖੋ ਦੇਖੋ ਬਈ, ਪਾਣੀ ਆ, ਜ਼ਹਿਰੀਲਾ ਪਾਣੀ,
ਇਹ ਜਿਹਾ ਲੋਟ ਹੀ ਨਹੀਂ ਉਹਦਾ ਹੁੰਦਾ।
ਸਿੱਧੀ ਦਰਿਆ ਪਾਰ ਕਰ ਜਾਂਦੀ ਹੁੰਦੀ ਹੈ ਇਹ ਜੀ।
ਚੀੜੀਆਂ ਨਹੀਂ ਉਹ ਵੀ ਕੁੱਟਦੀਆਂ ਬਹੁਤ। ਪਰ ਹਰਭੇਜ ਬਾਈ ਕਹਿੰਦਾ ਮੇਰਾ ਤਜਰਬਾ ਉਹ ਤਾਂ ਹੁਣ ਤਜਰਬਾ ਕੰਮ ਆਉਂਦਾ ਕਿ ਨਹੀਂ ਆਉਂਦਾ,
ਹਾਂ,
ਕੋਈ ਨਾ ਕੋਈ ਨਾ, ਜਾਣ ਦੇ, ਲੈਣ ਦੇ ਨਜ਼ਾਰੇ ਕੋਈ ਨਾ।
ਆ ਦੇਖਦੇ ਆ ਆਪਾਂ। ਲੈ ਮਾਰ ਕੇ ਮੋਰਚਾ ਇਹ ਤਾਂ
ਉਹ ਨਾ
ਕੋਈ ਨਾ ਕੋਈ ਨਾ, ਜਾਣ ਦੇ, ਜਾਣ ਦੇ।
ਚਲੋ ਜੀ।
ਪੱਥਰ ਬਹੁਤ ਖੁੱਭਦੇ, ਆਪਾਂ ਨੰਗੇ ਪੈਰ ਤੁਰੇ ਨਹੀਂ ਕਰਕੇ।
ਹੂੰ ਇਹ ਇਹ ਨੈਚੁਰੋਪੈਥੀ ਆ।
ਤੁਹਾਡੇ ਉਹ ਐਕੂਪ੍ਰੈਸ਼ਰ ਠੀਕ ਹੋ ਜੂਗੇ ਸਾਰੇ।
ਯਾਰ ਤੁਸੀਂ ਉਧਰ ਪਾਣੀ ਨਹੀਂ ਤੱਤਾ ਕਰਾ ਸਕਦੇ? ਇਹ ਪਾਣੀ ਤੱਤਾ ਨਹੀਂ ਕਰਾ ਸਕਦੇ ਇਹਨੂੰ?
ਬਈ ਕਰਦੇ ਆ ਹੁਣ ਗੱਲ ਭਾਖੜੇ ਵਾਲਿਆਂ ਨਾਲ।
ਉਹ ਧੱਕਦਾ ਪਾਣੀ। ਉਹ ਜਵਾਕ ਜਾ ਕਿਵੇਂ ਲੰਘ ਗਿਆ ਨਿੱਕਾ ਆਪਣਾ,
ਕੀ ਕਹਿੰਦਾ ਬਈ?
ਨਿੱਕਾ ਜਵਾਕ ਕਿਵੇਂ ਲੰਘ ਗਿਆ? ਪਾਣੀ ਧੱਕਦਾ ਬਹੁਤ ਆ।
ਖਤਰੇ ਵਾਲਾ ਹੀ।
ਬਈ ਨਿੱਕਾ ਹਿੰਮਤੀ ਹੈ, ਤੁਸੀਂ ਮੇਰੇ ਤੁਹਾਡੇ ਉਹ ਦਿਲ 'ਚ ਡਰ ਬੈਠਾ ਹੈ।
ਬਈ ਇੱਕ ਗੱਲ ਪ੍ਰੀਤ ਨੋਟ ਕਰ, ਪਸ਼ੂਆਂ ਦੀ ਚਮੜੀ।
ਹੂੰ ਤਾਂ ਕੰਮ ਖਤਰੇ ਵਾਲਾ ਊ, ਕੰਮ ਖਤਰੇ ਵਾਲਾ।
ਚੱਲ ਸੇਵ ਕਰ ਤਾਂ ਕੰਮ ਖਤਰੇ ਵਾਲਾ ਹੀ।
ਤੇਰੇ ਤੇਰੇ ਕੋਲੇ ਫੋਨ ਵੀਰੇ?
ਆਹ ਦੇਖੋ ਓਏ, ਉਧਰ ਪਾਣੀ ਬਾਹਲਾ ਤੇਜ਼ ਵਗਦਾ, ਮਤਲਬ ਉੱਥੇ ਵੇਖੋ ਤਾਂ ਸਹੀ, ਬਾਹਲਾ ਜ਼ਿਆਦਾ ਤੇਜ਼ ਵਗਦਾ ਪਾਣੀ।
ਇਧਰੋਂ ਵਾਲਾ ਤੇਜ਼ ਆ। ਆ ਸਾਹਿਲ ਵਰਗੇ ਗਰਮ ਪਾਣੀ ਨਾਲ ਨਹਾਉਣ ਤੋਂ ਡਰਦੇ, ਉਹ ਦੇਖ ਲੈ ਠੰਡੇ ਚ ਨਹਾਈ ਜਾਂਦਾ ਦਰਿਆ ਚ ਸਿੱਧਾ।
ਹਾਂ
ਬਈ ਇਹ ਤਾਂ ਹਜਾ ਹੋਗਾ ਆਪਣਾ ਵੀ ਮਹੀਨਾ ਮਾਰਚ ਚੱਲ ਪਏ, ਦਸੰਬਰ ਮਹੀਨੇ 'ਚ ਵੀ ਨਹਾਉਂਦੇ ਆ।
ਹਾਂ,
ਹਾਂ, ਦਸੰਬਰ 'ਚ ਵੀ ਨਹਾਈ ਜਾਂਦੇ ਆ।
ਹੋਰ ਹਾਂ, ਬਲੱਡ ਸਰਕੂਲੇਸ਼ਨ ਠੀਕ ਹੋ ਜੂਗਾ ਨਾ ਚੱਲ ਚੱਲ ਕੇ ਪੱਥਰਾਂ ਤੇ।
ਨਾ ਬਈ, ਆਪਣੇ ਤਾਂ ਚੱਪਲਾਂ ਪਾਈਆਂ, ਮੈਨੂੰ ਨਾ ਸਮਝਾ ਇਕੋ ਪ੍ਰੈਸ਼ਰ।
ਨਾ ਐਕੂਪ੍ਰੈਸ਼ਰ ਨਹੀਂ ਬਣਾਉਂਦੇ ਤੁਸੀਂ?
ਹਾਂ, ਮੈਂ ਤਾਂ ਚੱਪਲਾਂ ਪਾਇਆ।
ਆ ਤਾਂ ਲੈ ਜੂ ਧੱਕ ਕੇ ਜਿੰਨੀ ਸਪੀਡ ਆ।
ਹੂੰ ਇਹ
ਹਾਂ
ਹਨਾ।
ਇਹ ਜਹਾਜ਼ ਲੈ ਜੂ ਧੱਕ ਕੇ, ਗੱਲਾਂ ਕਰਦਾ। ਪਾਣੀ ਪਤਾ ਕਿੰਨਾ ਇਹ ਇਹ ਕਈ ਨਹਿਰਾਂ ਦਾ ਪਾਣੀ ਵਗਦਾ ਇੰਨੇ ਕੁ ਥਾਂ ਵਿੱਚ ਦੀ।
ਤੇ ਕਈ ਲੜਾਈਆਂ ਵਗਦੀਆਂ ਵਿੱਚ ਇਹਦੇ।
ਸਹੀ ਗੱਲ ਹੈ,
ਹਾਂ,
ਸਹੀ ਗੱਲ ਹੈ।
ਤੇ ਬਹੁਤ ਜ਼ਿਆਦਾ ਜ਼ਿੰਦਗੀਆਂ ਵਗਦੀਆਂ ਇਹਦੇ ਵਿੱਚ।
ਆ ਲੜਾਈਆਂ ਵਾਲੀ ਗਾ
ਹੈਂ, ਜੋ ਜ਼ਿੰਦਗੀਆਂ ਦੇ ਸਕਦਾ ਹੁੰਦਾ ਫਿਰ ਉਹ ਜ਼ਿੰਦਗੀ ਲੈ ਵੀ ਸਕਦਾ ਹੁੰਦਾ, ਉਹਦੇ ਕੋਲ ਅਧਿਕਾਰ ਹੁੰਦਾ।
ਬਈ। ਸਤਲੁਜ ਕੰਢੇ ਵੀ ਬਹੁਤ ਲੜਾਈਆਂ ਹੋਈਆਂ ਹਨਾ।
ਹਾਂ, ਬਹੁਤ।
ਹੈਂ, ਆਹ ਏ ਅਸਲੀ ਮਾਹੌਲ ਤਾਂ। ਓਹੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਆਹ ਏ ਮਾਹੌਲ ਤਾਂ ਅਸਲੀ। ਓਏ ਹੋਏ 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 ਹੋਏ, ਆਹ ਚੈੱਕ ਕਰੋ, ਆਹ ਚੈੱਕ ਕਰੋ, ਆਹ ਚੈੱਕ ਕਰੋ ਕੀ ਖੜਾ, ਆਹ ਚੈੱਕ ਕਰੋ ਕੀ ਖੜਾ, ਚੈੱਕ ਕਰੋ ਕੀ ਖੜਾ ਹੈ। ਖੂਬਸੂਰਤੀ ਦੀ ਮਿਸਾਲ ਪ੍ਰੀਤ,
ਦਸ ਵਾਲਾ ਕਿਸੇ ਬੰਦੇ ਨੂੰ ਲੱਗਦਾ ਮਾਝੀ।
ਪ੍ਰੀਤ ਸਕਾਰਪੀਓ ਗੱਡੀ ਜਿੰਨਾ ਚੌੜਾ ਤੇਰਾ ਯਾਰ।
ਕੰਨ ਕੁੰਨ ਟੀਸੀ ਤੇ ਲੱਗਿਆ ਨਿੱਕਾ ਕੰਨ। ਦੇ ਕੰਨ ਚੈੱਕ ਕਰ। ਹੈਂ, ਆ ਜਾਓ।
ਨਿੱਕਾ ਕੰਨ ਬਾਹਲੀ ਬੂਥ ਬਾਤ ਕਿੰਨੀ ਪਤਲੀ ਆ।
ਮੈਂ ਨਾ ਸਿਰਾ ਗਰਦਨ ਗੁਰਦਨ ਕਾਹਨੂੰ ਗੱਲਾਂ ਕਰਦਾ ਯਾਰ, ਕੋਈ ਮੁਕਾਬਲਾ ਹੀ ਨਹੀਂ, ਕੋਈ ਤੋੜ ਹੀ ਨਹੀਂ। ਆ ਜਾਓ ਇਧਰਲੇ ਪਾਸੇ ਦਿਖਾਉਣਾ ਤੁਹਾਨੂੰ ਸਾਰਾ ਮਾਹੌਲ।
ਨਿੱਕੇ ਪਾਸੇ ਦੀ
ਇਧਰਲੇ ਪਾਸੇ ਆ ਆ ਏ ਅਨੰਦਪੁਰ ਸਾਹਿਬ, ਆ ਏ ਅਨੰਦਪੁਰ ਸਾਹਿਬ। ਆ ਜਾਓ ਆ ਜਾਓ ਆ ਜਾਓ। ਆਹ ਦੇਖੋ ਕਿਉਂ
ਸਾਰਾ ਨਾ ਖੈਰ ਕਰਿਆ
ਆ ਇਹ ਦੁਨੀਆ ਦੀ ਖਿੱਚ ਦਾ ਕੇਂਦਰ। ਆਹ ਦੇਖੋ ਗੋਰੇ ਖਿੱਚਦੇ ਫਿਰਦੇ ਆ ਨਾ ਫੋਟੋਆਂ। ਕਰੋ ਗੱਲ। ਆਹ ਏ ਖਾਲਸਾ ਪੰਥ ਦੀ ਚੜ੍ਹਾਈ।
ਕਰਾਏਗਾ।
ਹਾਂ, ਆਹ ਦੇਖੋ, ਆਹ ਏ ਆਹ ਮੇਲਾ ਸੀ ਜਿੱਥੇ ਭਾਲਦੇ ਫਿਰਦੇ। ਆਹ ਪ੍ਰੀਤ, ਆ ਆਹ ਚੀਜ਼ ਆਹ ਕਰਿਆ ਕਰ ਗਿਆ ਆਪਾਂ ਆਪਣੇ ਘੋੜੇ ਨਾਲ। ਓਏ ਆਹ ਕਾਜੇ, ਆਹ ਦੇਖ, ਆਹ ਕਾਜੇ ਕੀਤਾ, ਇਹ ਕਾਜੇ ਕੀਤਾ, ਇਹਦੇ ਨਾਲ ਗਰਦਨ ਬਣਦੀ ਆ ਘੋੜੇ।
ਲਈ ਆ ਬੱਗੀ ਲਈ ਆ ਨਾ।
ਆਏ ਬਣੀ ਵੀ ਹਾਲਾਤ। ਆਹ ਹਰ ਭੇਜ ਤੇ ਪਾ ਗਿਆ ਕੋਈ।
ਐ ਛਾਲ ਮਾਰ, ਖੜ ਜਾਓ।
ਓ ਵੀਰੇ, ਓ ਵੀਰੇ, ਐ ਤੇ ਨਾ ਪਾਇਓ, ਐ ਤੇ ਨਾ ਪਾਇਓ।
ਚਾਰੇ ਪਾਸੋਂ ਫਾਇਰਿੰਗ ਲੱਗੀ ਆਪਣੇ ਬੰਦਿਆਂ ਦੀ। ਲੈ ਲੈ, ਚਲੋ ਵੀ ਚਲੋ ਵੀ, ਤਾਂ ਤੋਂ ਉਹ ਕਾਰਗਲ ਵਾਲੇ ਪਾਸੇ ਤਾਂ ਚੜੇ ਫਿਰਦੇ ਆ। ਓਏ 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 ਓਏ, ਚਲੋ ਚਲੋ, ਫਾਇਰਿੰਗ ਤੇਜ਼ ਕਰੋ।